ਮੌਕੇ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਾਂਝੀ ਕਰ ਰਹੇ ਹਾਂ। ਚੰਡੀਗੜ੍ਹ ਰੋਡ ਹੈ ਜ਼ੀਰਕਪੁਰ ਜਿਹੜਾ, ਤੁਸੀਂ ਦੇਖ ਸਕਦੇ ਹੋ ਸਾਹਮਣੇ ਚੰਡੀਗੜ੍ਹ ਦੀ ਐਂਟਰੈਂਸ ਹੈ, ਜਿੱਥੇ ਬਿਲਕੁਲ ਉਹ ਹੱਥ ਦਾ ਜਿਹੜਾ ਸਾਈਨ ਬਣਿਆ ਔਰ ਇਹ ਪੁਲ ਹੈ ਜਿਹੜਾ ਜ਼ੀਰਕਪੁਰ ਤੋਂ ਆ ਰਹੀ ਹੈ। ਲਾਈਵ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ। Haryana roadways ਦੀ ਇਹ ਬੱਸ ਹੈ ਜਿਹਦੇ 'ਚ ਥੋੜੀ ਦੇਰ ਪਹਿਲਾਂ ਇਹ ਕੰਡਕਟਰ ਹੈ ਜੀ, ਇਹ ਡਰਾਈਵਰ ਹੈ। ਇਸ ਡਰਾਈਵਰ ਵੱਲੋਂ ਆਹ ਭਾਈ ਸਾਹਿਬ ਮੇਰੇ ਨਾਲ ਖੜੇ ਆ, ਇਹਨਾਂ ਦੀ ਦਾੜੀ ਪੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸਿਆ ਜਾ ਰਿਹਾ ਇਹਨਾਂ ਵੱਲੋਂ ਕਿ ਤੁਸੀਂ ਦੇਖ ਸਕਦੇ ਹੋ ਬੱਸ ਇੱਥੇ ਖੜੀ ਆ ਔਰ ਜਿਹੜੀ ਸਾਈਡ ਤੇ ਜਿਹੜੀ ਜਗ੍ਹਾ ਆ ਪੁਲ ਦੇ ਨਾਲ, ਇਹਦਾ ਇਹ ਵੀ ਬਹੁਤ ਜ਼ਿਆਦਾ ਦੱਸੀ ਜਾ ਰਹੀ ਹੈ। ਕਹਿੰਦੇ ਬਿਲਕੁਲ ਨਾਲ ਆਪਣੇ ਫੈਮਿਲੀ ਵਾਲੇ ਮੋਟਰਸਾਈਕਲ ਤੇ ਆ ਰਹੇ ਸੀਗੇ, ਨਾਲ ਬੇਟੀ ਸੀ ਔਰ ਵਾਈਫ ਸੀਗੀ। ਬੱਸ ਦੇ ਡਰਾਈਵਰ ਨੇ ਇਹਨਾਂ ਨੂੰ ਇੱਥੇ ਦੱਬਣ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਇਹਨਾਂ ਨੇ ਹਾਕ ਮਾਰੀ ਹੈ ਕਿ ਥਾਂ ਨਹੀਂ ਹੈਗੀ ਤੇ ਉਹ ਕਹਿੰਦਾ ਤੂੰ ਥੱਲੇ ਕਿਉਂ ਨਹੀਂ ਉਤਰਿਆ। ਸੋ ਜੋ ਵਿਹਾਰ ਕੀਤਾ ਗਿਆ, ਸੁਭਾਅ ਡਰਾਈਵਰ ਤੇ ਉਹਦਾ ਰਿਹਾ ਔਰ ਦਾੜੀ ਪੱਟੀ ਆ, ਕੁੱਟਿਆ ਵੀ ਆ ਇਹਨਾਂ ਨੂੰ। Haryana roadways ਦੀ ਬੱਸ ਹੈ HR 68 C 3598 number. ਹਾਂਜੀ ਭਾਈ ਸਾਹਿਬ, ਕੀ ਹੋਇਆ ਸੀ ਐਕਚੁਅਲੀ ਦੱਸੋ ਸਾਡੇ ਦਰਸ਼ਕਾਂ ਨੂੰ।
ਸਤਿ ਸ਼੍ਰੀ ਅਕਾਲ ਜੀ। ਐਕਚੁਅਲੀ ਮੈਂ ਆਪਣੀ ਬੇਟੀ ਨਾਲ ਜਾ ਰਿਹਾ ਸੀਗਾ ਜੀ ਯੂਨੀਵਰਸਿਟੀ, ਉਹਦੀ ਐਡਮਿਸ਼ਨ ਦੇ ਬਾਰੇ ਪਤਾ ਕਰਨ, ਤੇ ਮੈਂ ਬਾਈਕ ਤੇ ਸੀਗਾ ਤੇ ਇੱਧਰ ਫਲਾਈਓਵਰ ਦੇ ਇਸ ਪਾਸੇ ਜੀ ਇਹਨਾਂ ਨੇ ਕੀ ਕੀਤਾ, ਬੱਸ ਨਾ ਪੂਰੀ ਦੱਬ ਦਿੱਤੀ ਤੇ ਮੇਰਾ ਇੱਕ ਪੈਰ ਇਸ ਜਗ੍ਹਾ ਦੇ ਉੱਪਰ ਰਹਿ ਗਿਆ ਜੀ ਤੇ ਮੇਰੇ ਮੋਟਰਸਾਈਕਲ ਦਾ ਟਾਇਰ ਇਸ ਵਾਈਟ ਲਾਈਨ ਦੇ ਉੱਪਰ ਸੀਗਾ ਜੀ। ਤੁਸੀਂ ਨੀਚੇ ਦਿਖਾਓ, ਵਾਈਟ ਲਾਈਨ ਦੇ ਉੱਪਰ ਮੇਰੇ ਮੋਟਰਸਾਈਕਲ ਦਾ ਟਾਇਰ ਸੀਗਾ ਤੇ ਬੱਸ ਨੇ ਬਿਲਕੁਲ ਮੈਨੂੰ ਦੱਬਣ ਦੀ ਕੋਸ਼ਿਸ਼ ਕੀਤੀ ਹੈ ਜੀ। ਤੇ ਜਦ ਮੈਂ ਕੰਡਕਟਰ ਨੂੰ ਕਿਹਾ ਵੀ ਤੂੰ ਆਪਣੀ ਬੱਸ ਜਿਹੜੀ ਆ ਪਰਲੇ ਪਾਸੇ ਕਰ ਲੈ, ਮੇਰੇ ਕੋਲ ਜਗ੍ਹਾ ਨਹੀਂ ਹੈ, ਤੇ ਕੰਡਕਟਰ ਨੇ ਮੈਨੂੰ ਕਿਹਾ ਵੀ ਤੂੰ ਫਲਾਈਓਵਰ ਦੇ ਪਰਲੇ ਪਾਸੇ ਕਿਉਂ ਨਹੀਂ ਚਲੇ ਜਾਂਦਾ, ਇਹ ਦੀਵਾਰ ਦੇ ਪਰਲੇ ਪਾਸੇ ਸਾਧਨ ਲੈ ਕੇ ਕਿਸ ਤਰ੍ਹਾਂ ਜਾਵਾਂਗਾ ਜੀ। ਤੇ ਜੇ ਮੈਂ ਉਹਨੂੰ ਕਿਹਾ ਤੂੰ ਆਪਣੀ ਬੱਸ ਥੋੜੀ ਪਰਲੇ ਪਾਸੇ ਕਰ ਲੈ, ਉਹਨਾਂ ਨੇ ਮੇਰੇ ਨਾਲ ਗਾਲੀ ਗਲੋਚ ਕੀਤੀ ਤੇ ਮੈਨੂੰ ਮਾੜਾ ਚੰਗਾ ਬੋਲਿਆ ਜੀ ਤੇ ਮੈਨੂੰ ਕਿਹਾ ਸਰਦਾਰ ਤੇਰੇ 12 ਵਜਾ ਦਾਂਗਾ। ਤੇ ਉਸ ਦੇ ਬਾਵਜੂਦ ਜਦੋਂ ਨੀਚੇ ਨਿਕਲ ਗਿਆ, ਉਹਨੇ ਜੀ ਮੇਰੇ ਨਾਲ ਹੱਥਾਪਾਈ ਕਰੀ ਆ, ਮੇਰੀ ਦਾੜੀ ਦੇ ਵਾਲ ਪੱਟੇ ਨੇ ਜੀ ਉਹਨੇ। ਕੰਡਕਟਰ ਨੇ ਤੇ ਡਰਾਈਵਰ ਨੇ ਦੋਨਾਂ ਨੇ ਮਿਲ ਕੇ ਮੇਰੇ ਨਾਲ ਹੱਥਾਪਾਈ ਕੀਤੀ, ਬਦਸਲੂਕੀ ਕੀਤੀ ਹੈ ਤੇ ਮੇਰੇ ਨਾਲ ਮੇਰੀ ਬੇਟੀ ਸੀਗੀ ਜੀ, ਉਹਦੇ ਸਾਹਮਣੇ ਇਹਨਾਂ ਨੇ ਮਾਰਕੁੱਟ ਕੀਤੀ ਹੈ। ਤੇ ਮੈਂ ਪ੍ਰਸ਼ਾਸਨ ਨੂੰ ਇਹੀ ਕਹਿੰਦਾ ਜੀ ਵੀ ਦੋਨਾਂ ਦੇ ਉੱਪਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਕੀਤੀ ਜਾਣ। ਇਹ ਤਾਂ ਮੈਨੂੰ ਲੱਗਦਾ ਜੀ ਇਹ Haryana roadways ਨੇ ਗੁੰਡੇ ਪਾਲੇ ਹੋਏ ਨੇ ਜਿਹੜੇ ਕਿ ਆਮ ਪਬਲਿਕ ਨੂੰ ਪਬਲਿਕ ਨਹੀਂ ਸਮਝਦੇ ਆ। ਇਹਨਾਂ ਲਈ ਕਿਸੇ ਦੀ ਜਾਨ ਮਾਲ ਦੀ ਕੋਈ ਕੀਮਤ ਨਹੀਂ ਹੈਗੀ ਹੈ। ਇਹਨਾਂ ਦਾ ਰੋਜ਼ ਦਾ ਕੰਮ ਹੈਗਾ ਜੀ, ਇਹ ਇਸ ਤਰ੍ਹਾਂ ਹੀ ਕਰਦੇ ਨੇ ਇਸ ਸੜਕ ਦੇ ਉੱਪਰ। ਇਹੀ ਡਰਾਈਵਰ ਹੈ ਜਿਹੜੇ ਦਿੱਲੀ ਦੇ ਵਿੱਚ ਜਾ ਕੇ 40 ਤੋਂ ਉੱਪਰ ਨਹੀਂ ਚੱਲਦੇ ਆ। ਇਹਨਾਂ ਨੇ ਜ਼ੀਰਕਪੁਰ ਚੰਡੀਗੜ੍ਹ ਹਾਈਵੇ ਨੂੰ ਨੈਸ਼ਨਲ ਹਾਈਵੇ ਬਣਾ ਰੱਖਿਆ, ਜਿੱਥੇ ਇਹਨਾਂ ਦੀ ਸਪੀਡ 80-90 ਤੋਂ ਘੱਟ ਨਹੀਂ ਹੁੰਦੀ ਹੈ।
ਮੇਰੇ ਨਾਲ ਇਹਨਾਂ ਦੀ ਭਾਈ ਸਾਹਿਬ ਦੀ ਬੇਟੀ ਨਾਲ
ਨੂੰ ਹੋਰਨ ਮਾਰ ਰਿਹਾ ਬਹੁਤ ਦੇਰ ਦੀ। ਠੀਕ ਹੈ, ਉਹ ਬੱਸ ਉੱਤੇ ਹੀ ਉਧਰ ਨੂੰ ਗੱਡੀ ਰੱਖ ਲਓ, ਉਹ ਸਾਹਮਣੇ ਤੋਂ ਨਾ ਪੁੱਠਾ ਜਵਾਬ ਦੇ ਰਿਹਾ ਹੈ। ਤੇ ਗੱਡੀ ਪੂਰੀ ਇੱਕਦਮ ਟੇਢੀ ਲਿਆਇਆ ਸੀ, ਪਾਪਾ ਦਾ ਇੱਕ ਪੈਰ ਇੱਥੇ ਸੀਗਾ। ਹੁਣ ਤੁਸੀਂ ਦੱਸੋ, ਫਿਰ ਆ ਕੇ ਉਹਨੇ ਸਿੱਧਾ ਹੀ ਪਾਪਾ ਦੀ ਦਾੜੀ ਫੜੀ। ਇੰਨੀ ਦਾੜੀ ਮੇਰੀ ਹੱਥ 'ਚ ਸੀਗੀ, ਨਹੀਂ ਤਾਂ ਉਹਨੇ ਸਾਰੀ ਕੱਢ ਲੈਣੀ ਸੀ।
ਸੋ ਗਲਤੀ ਬੱਸ ਵਾਲੇ ਕੰਡਕਟਰ ਤੇ ਡਰਾਈਵਰ ਦੀ ਦੱਸੀ ਜਾ ਰਹੀ ਹੈ ਕਿ ਉਹ ਤੁਹਾਡੇ ਉੱਪਰ ਮੋਟਰਸਾਈਕਲ ਬੱਸ ਚੜਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਜੀ।
ਹਾਂਜੀ।
ਨਹੀਂ, ਇਹ ਅਸੀਂ ਵਾਈਫ ਨਹੀਂ ਸੀਗੀ ਜੀ, ਇਹ ਤਾਂ ਬਾਅਦ ਦੇ ਵਿੱਚ ਆਏ ਆ ਜੀ।
ਅੱਛਾ ਜੀ।
ਮੈਂ ਤੇ ਮੇਰੀ ਬੇਟੀ ਹੋਈ ਸੀਗੇ ਜੀ।
ਸੋ ਇਹ ਕੱਪੜੇ ਵੀ ਜਿਹੜੇ ਤੁਹਾਡੇ ਪਾੜੇ ਆ, ਉਹਨੇ ਪਾੜੇ ਆ?
ਕੱਪੜੇ ਦਾ ਤਾਂ ਮਸਲਾ ਨਹੀਂ ਵੀਰ, ਮਸਲਾ ਤੇ ਦਾੜੀ ਦਾ ਹੈ ਜੀ।
ਇਹ ਦੋਨਾਂ
ਇਹ ਦੂਜੀ ਜਗ੍ਹਾ।